ਪੰਜਾਬ ਦਾ ਸ਼ਾਇਦ ਹੀ ਕੋਈ ਪਿੰਡ ਹੋਊਗਾ ਜਿੱਥੇ ਇਹ ਚਿੱਟੇ ਸਫੈਦੇ ਦਾ ਦਰਖਤ ਨਾ ਲੱਗਿਆ ਹੋਵੇ, ਪਰ ਇਹ ਅਸਲ ਦੇ ਵਿੱਚ ਆਸਟ੍ਰੇਲੀਆ ਦਾ ਦਰਖਤ ਹੈ। ਹੁਣ ਇਹ ਆਸਟ੍ਰੇਲੀਆ ਦਾ ਦਰਖਤ ਭਾਰਤ ਕਿਵੇਂ ਆਇਆ ਤੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਸਾਡੇ ਲਈ ਖਤਰਾ ਕਿਵੇਂ ਬਣਿਆ ਹੋਇਆ, ਆਓ ਜਾਣਦੇ ਹਾਂ। ਸਾਲ ਅਠਾਰਾਂ ਸੌ ਦੇ ਲਗਭਗ ਜਦੋਂ ਅੰਗਰੇਜ਼ ਭਾਰਤ ਆਏ ਤਾਂ ਆਪਣੇ ਨਾਲ ਇਸ ਦਰਖਤ ਦੀ ਪਨੀਰੀ ਨੂੰ ਲੈ ਕੇ ਆਏ ਸੀ। ਸਭ ਤੋਂ ਪਹਿਲਾਂ ਇਸ ਦੇ ਪੌਦਿਆਂ ਨੂੰ ਤਾਮਿਲਨਾਡੂ ਦੀਆਂ ਨੀਲਗਿਰੀ ਪਹਾੜੀਆਂ ਦੇ ਵਿੱਚ ਲਗਾਇਆ ਗਿਆ। ਭਾਰਤ ਦੇ ਬਾਕੀ ਦਰਖਤਾਂ ਦੇ ਨਾਲੋਂ ਇਹ ਘੱਟ ਸਮੇਂ ਵਿੱਚ ਇੱਕ ਪੌਦੇ ਤੋਂ ਇੱਕ ਦਰਖਤ ਦੇ ਵਿੱਚ ਤਿਆਰ ਹੋ ਜਾਂਦਾ ਸੀ ਤੇ ਇਸੇ ਕਰਕੇ ਇਹ ਜਲਦੀ ਹੀ ਪੰਜਾਬ, ਹਰਿਆਣਾ, ਹਿਮਾਚਲ ਦੇ ਲੋਕਾਂ ਨੇ ਵੀ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਵੇਂਹਦੇ ਵੇਂਹਦੇ ਇਹ ਪੂਰੇ ਭਾਰਤ ਦੇ ਵਿੱਚ ਫੈਲ ਗਿਆ। ਹੁਣ ਜਿੱਥੇ ਇਹਦਾ ਇਸਤੇਮਾਲ ਪੇਪਰ ਬਣਾਉਣ ਵਿੱਚ, ਫਰਨੀਚਰ ਬਣਾਉਣ ਲਈ ਅਤੇ ਬਾਲਣ ਦੇ ਰੂਪ ਵਿੱਚ ਕੀਤਾ ਜਾਂਦਾ ਹੈ, ਉੱਥੇ ਹੀ ਇਹ ਸਾਡੇ ਲਈ ਕੁਝ ਖਤਰੇ ਵੀ ਪੈਦਾ ਕਰ ਰਿਹਾ ਹੈ। ਪਹਿਲਾ ਤਾਂ ਇਹ ਕਿ ਇਹ ਬਾਕੀ ਦਰਖਤਾਂ ਦੇ ਮੁਕਾਬਲੇ ਧਰਤੀ ਹੇਠਲੇ ਪਾਣੀ ਨੂੰ ਜ਼ਿਆਦਾ ਸੋਖਦਾ ਹੈ, ਜਿਸ ਕਰਕੇ ਖੇਤੀ ਉਪਯੋਗ ਪਾਣੀ ਦਾ ਪੱਧਰ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ। ਤੇ ਦੂਜਾ ਇਹ ਕਿ ਇਹਦੇ ਲੱਕੜਾਂ ਦੇ ਪੱਤਿਆਂ ਨੂੰ ਜਲਾਉਣ ਤੇ ਕੁਝ ਅਜਿਹੀਆਂ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ, ਜਿਸ ਕਰਕੇ ਸਾਹ, ਦਮਾ, ਅਸਥਮਾ ਤੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਪੈਦਾ ਹੋ ਸਕਦੀਆਂ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।